ਹੈਲੋ ਸਟੂਡੈਂਟਸ, ਨੈਕਸਟ ਅਸੀਂ ਅੱਜ ਲੇਖ ਕਰਾਂਗੇ ਵਿਸਾਖੀ ਦਾ ਲੇਖ, ਠੀਕ ਹੈ। ਇਹਦੀਆਂ ਅਸੀਂ ਪੰਦਰਾਂ ਲਾਈਨਾਂ ਕਰਨੀਆਂ ਆ, ਠੀਕ ਹੈ। ਬਹੁਤ ਆਸਾਨ ਆ, ਤੁਹਾਨੂੰ ਯਾਦ ਵੀ ਹੋ ਜਾਣਾ ਜਲਦੀ, ਠੀਕ ਹੈ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ। ਨੰਬਰ ਇੱਕ ਕੀ ਹੈ? ਵਿਸਾਖੀ ਪੰਜਾਬ ਦਾ ਇੱਕ ਪ੍ਰਮੁੱਖ ਤਿਉਹਾਰ ਹੈ, ਠੀਕ ਹੈ। ਨੰਬਰ ਦੋ, ਇਹ ਤਿਉਹਾਰ ਹਰ ਸਾਲ ਤੇਰਾਂ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਨੰਬਰ ਤਿੰਨ, ਇਸ ਤਿਉਹਾਰ ਦਾ ਮੁੱਖ ਸੰਬੰਧ ਹਾੜੀ ਦੀ ਫਸਲ ਨਾਲ ਹੈ। ਨੰਬਰ ਚਾਰ, ਗੁਰਦੁਆਰਿਆਂ ਗੁਰਦੁਆਰਿਆਂ ਵਿੱਚ ਇਸ ਦਿਨ ਧਾਰਮਿਕ ਸਮਾਗਮ ਕਰਵਾਏ ਜਾਂਦੇ ਹਨ। ਨੰਬਰ ਪੰਜ, ਸਕੂਲਾਂ ਕਾਲਜਾਂ ਵਿੱਚ ਵੀ ਇਸ ਦਿਨ ਪ੍ਰੋਗਰਾਮ ਕੀਤੇ ਜਾਂਦੇ ਹਨ। ਨੰਬਰ ਛੇ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਈਸਵੀ ਵਿੱਚ ਇਸੇ ਦਿਨ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਵਿਖੇ ਗੋਲੀਆਂ ਚਲਾ ਕੇ ਹਜ਼ਾਰਾਂ ਨਿਰਦੋਸ਼ ਲੋਕਾਂ ਨੂੰ ਸ਼ਹੀਦ ਕੀਤਾ ਸੀ। ਨੰਬਰ ਸੱਤ, ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਵੀ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਅੱਗੇ ਹੈ ਅੱਠ ਨੰਬਰ, ਕਣਕ ਦੀ ਫਸਲ ਪੱਕਣ ਦੀ ਖੁਸ਼ੀ ਵਿੱਚ ਵੀ ਵਿਸਾਖੀ ਮਨਾਈ ਜਾਂਦੀ ਹੈ, ਠੀਕ ਹੈ। ਨੈਕਸਟ ਹੈ ਨੌ ਨੰਬਰ, ਇਸ ਦਿਨ ਕਈ ਥਾਵਾਂ ਤੇ ਮੇਲੇ ਵੀ ਲੱਗਦੇ ਹਨ। ਅੱਗੇ ਹੈ ਦਸ ਨੰਬਰ, ਕਿਸਾਨ ਕਣਕ ਦੀ ਫਸਲ ਪੱਕਣ ਦੀ ਖੁਸ਼ੀ ਵਿੱਚ ਭੰਗੜੇ ਪਾਉਂਦੇ ਹਨ। ਨੰਬਰ ਗਿਆਰਾਂ, ਇਸ ਦਿਨ ਨੂੰ ਦੇਸੀ ਮਹੀਨੇ ਦਾ ਪਹਿਲਾ ਮਹੀਨਾ ਵੀ ਗਿਣਿਆ ਜਾਂਦਾ ਹੈ। ਕਿਉਂ ਗਿਣਿਆ ਜਾਂਦਾ? ਕਈ ਇਹਨੂੰ ਨਵੇਂ ਸਾਲ ਵਜੋਂ ਗਿਣਦੇ ਆ ਕਿ ਇਸ ਸਾਲ ਨਵਾਂ ਸਾਲ, ਦੇਸੀ ਮਤਲਬ ਮਹੀਨਿਆਂ ਦਾ ਨਵਾਂ ਸਾਲ ਸ਼ੁਰੂ ਹੁੰਦਾ, ਠੀਕ ਹੈ। ਆਪਣੇ ਪੰਜਾਬ ਦੇ ਵਿੱਚ ਇਸ ਦਿਨ ਤੋਂ ਕੀ ਗਿਣਿਆ ਜਾਂਦਾ ਕਿ ਇਸ ਸਾਡਾ ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ, ਠੀਕ ਹੈ। ਇਹ ਕਿਉਂਕਿ ਸੰਗਰਾਂਦ ਵੀ ਹੁੰਦੀ ਹੈ ਤੇ ਨਵਾਂ ਮਹੀਨਾ ਵੀ ਚੜ੍ਹਿਆ ਹੁੰਦਾ ਹੈ, ਠੀਕ ਹੈ।
ਨੰਬਰ ਬਾਰਾਂ, ਇਸ ਮਹੀਨੇ ਤੋਂ ਗਰਮੀ ਦੀ ਰੁੱਤ ਦੀ ਸ਼ੁਰੂਆਤ ਹੁੰਦੀ ਹੈ। ਠੀਕ ਹੈ। ਨੰਬਰ ਤੇਰਾਂ, ਵਿਸਾਖੀ ਵਾਲੇ ਦਿਨ ਨੂੰ ਸਥਾਪਨਾ ਦਿਵਸ ਵਜੋਂ ਅਨੰਦਪੁਰ ਸਾਹਿਬ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਅੱਗੇ ਹੈ ਨੰਬਰ ਚੌਦਾਂ, ਇਸ ਦਿਨ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਨੰਬਰ ਪੰਦਰਾਂ, ਸਾਨੂੰ ਇਹ ਤਿਉਹਾਰ ਸ਼ਰਧਾ ਪੂਰਵਕ ਮਨਾਉਣਾ ਚਾਹੀਦਾ ਹੈ। ਠੀਕ ਹੈ, ਇਹ ਬਹੁਤ ਆਸਾਨ ਸੀਗਾ ਵਿਸਾਖੀ ਤੇ, ਕਿਉਂਕਿ ਹੁਣ ਵਿਸਾਖੀ ਵੀ ਆਉਣ ਆਉਣੇ ਵਾਲੀ ਆ ਦੋ ਕੁ ਦਿਨਾਂ 'ਚ, ਹਨਾ, ਤੇ ਫਿਰ ਤੁਹਾਨੂੰ ਇਹ ਪੂਰੀ ਤਰ੍ਹਾਂ ਯਾਦ ਵੀ ਹੋ ਜਾਏਗਾ। ਤਾਂ ਤੁਸੀਂ ਸਪੀਚ ਵੀ ਦੇ ਸਕਦੇ ਹੋ, ਜਿੱਥੇ ਸਪੀਚ ਦੇਣੀ ਹੋਵੇ ਨਾ, ਉੱਥੇ ਤੁਸੀਂ ਸਪੀਚ ਵੀ ਦੇ ਸਕਦੇ ਆ। ਓਕੇ, ਫਿਰ ਨੈਕਸਟ ਅਸੀਂ ਹੋਰ ਕਰਾਂਗੇ। Okay, bye.